ਹਜੇ ਖੜੀ ਤੇ ਕਣੀਆਂ ਪੈ ਜਾਣ ਤਾਂ ਗੱਲ ਕੁਝ ਹੋਰ ਹੈ, ਜੇ ਢੇਰੀਆਂ ਤੇ ਕਣੀਆਂ ਪੈ ਜਾਣ ਤਾਂ ਫਿਰ ਤਾਂ ਜਮਾਂ ਹੀ।
ਫਸਲ ਲੈ ਕੇ ਆਏ ਹੋ, ਫਿਰ ਉੱਪਰੋਂ ਰੱਬ ਵੀ ਭਰਾਊ ਹੋਇਆ ਪਿਆ, ਕਿਵੇਂ ਲੱਗਦਾ?
ਤੇ ਉਹ ਰੱਬ ਤੋਂ ਡਰਦੇ ਆ ਵੀ ਹਟ ਜਾ, ਵੀ ਨਾ ਆਪਾਂ ਵਿਕ ਜਾਣ ਦੇ। ਹਾਂ।
ਪਰ ਰੱਬ ਤੋਂ ਡਰ ਹੀ ਲੱਗੀ ਜਾਂਦਾ ਜੀ।
ਉਹ ਵੀ ਭਰਾਊ ਹੋਇਆ ਖੜਾ।
ਰੱਬ ਵੀ ਭਰਾਊ ਹੋਇਆ ਖੜਾ, ਲਸ਼ਕੀ ਜਾਂਦਾ ਜੀ, ਡਰ ਲੱਗੀ ਜਾਂਦਾ। ਦਿਲ ਤਾਂ ਹੁਣ ਘਬਰਾਉਂਦਾ ਹੀ ਹੈ ਜੀ।
ਪੂਰੇ ਵੀ ਸੱਚੇ ਪਾਤਸ਼ਾਹ ਚਾਰ ਦਿਨ ਕੱਢ ਦੇ ਤੇ ਬਹੁਤ ਦੁ- ਅਹ ਖੱਟ ਦਰ ਪਹੁੰਚੀ ਦੁੱਖ।
ਕਿਸਾਨ ਦਾ ਜਿਹੜਾ ਦਿਲ ਕਿਸ ਤਰ੍ਹਾਂ ਕਰ ਰਿਹਾ?
ਕਿਸਾਨ ਕਿਸਾਨ ਦੇ ਜੀ ਰੋਟੀ ਨਹੀਂ ਟੱਪ ਰਹੀ ਇਸ ਟਾਈਮ। ਕਿਸਾਨ ਦਾ ਦਿਲ ਕੀ, ਕਿਸਾਨ ਦੀ ਰੋਟੀ ਵੀ ਆਹ ਵੇਖੋ ਝੋਲੇ 'ਚ ਪੜੀ ਹੈ।
ਕਿਸਾਨ ਦਾ ਦਿਲ ਕਿਵੇਂ ਕਰਦਾ?
ਜਮਾ ਹੀ ਬ- ਨਿਕਲਦਾ ਹੀ ਅੰਦਰੋਂ ਬਾਹਰ ਨਿਕਲਦਾ।
ਕੁਛ ਫਸਲ ਹਾਲੇ ਜ਼ਿਮੀਂਦਾਰਾਂ ਦੀ ਬਹੁਤ ਜ਼ਿਆਦਾ ਕੱਟਣ ਵਾਲੀ ਪਈ ਹੈ, ਜੋ ਕਿ ਕੁਦਰਤ ਦੀ ਮਾਰ ਪੈ ਰਹੀ ਹੈ।
ਹੁਣ ਸਾਡੀਆਂ ਦੋ ਟਰਾਲੀਆਂ ਭਰੀਆਂ ਖੜੀਆਂ ਖੇਤੀ, ਉਹ ਹੁਣ ਢੱਕਾਂਗੇ, ਘਰੇ ਖਿਲਾ ਲਾਂਗੇ, ਇੱਥੇ ਲਿਆਉਂਦੇ ਜੀ।
ਹੁਣ ਇੱਥੇ ਫਿਰ
ਹਰੇਕ ਆਪੋ ਆਪਣੀ ਢੇਰੀ ਦਾ ਇੰਤਜ਼ਾਮ ਕਰ ਰਿਹਾ ਹੈ, ਹਰੇਕ ਆਪਦੀ ਢੇਰੀ ਨੂੰ ਤਰਪਾਲਾਂ ਨਾਲ ਢੱਕ ਰਿਹਾ ਹੈ।
नमस्कार, मैं खुशी और आप देख रहे हैं Sartar News। आइए नजर डालते हैं आज की बड़ी खबर पर।
ਹਾਂਜੀ, ਜਿਹੜੀ ਹੁਣ ਇੱਥੇ ਫਸਲ ਪਈ ਆ ਆਪਣੀ, ਇਹ ਬਹੁਤ ਉੱਤੋਂ ਮੌਸਮ ਬਹੁਤ ਵਧੀਆ ਖਰਾਬ ਆ, ਖਰਾਬ ਹੋਈ ਜਾਂਦਾ ਹੈ। ਗਾਂਹ ਹੁਣ ਲੈਣ ਵਾਲੇ ਚੈੱਕ ਕਰਦੇ ਆ। ਅੱਗੇ ਕੋਈ ਮੌਚਰ ਨਹੀਂ ਚੈੱਕ ਸੀਗਾ ਇਹ ਤੋਂ ਪਹਿਲਾਂ, ਐਤਕੀ ਪਹਿਲੀ ਵਾਰੀ ਚੈੱਕ ਹੋਇਆ ਮੌਚਰ। ਕਣਕਾਂ ਸੁੱਕੀਆਂ ਹੀ ਐ, ਕਣਕਾਂ ਤਾਂ ਕੋਈ ਹਰੀ ਵੱਢਦਾ ਨਹੀਂ ਕਿਸਾਨ। ਇਹ ਤਾਂ ਬਹੁਤ ਗਲਤ ਕੰਮ ਹੈ ਗੌਰਮੈਂਟ ਦਾ ਵੀ।
ਇੱਕ ਬਾਪੂ ਜੀ, ਜਿਵੇਂ ਹੁਣ ਰੱਬ ਲਸਕੀ ਜਾਂਦਾ ਤੇ
ਬਹੁਤ, ਹਾਂ, ਦਿਲ ਬਹੁਤ ਧੱਕ ਧੱਕ ਕਰਦਾ ਹੁਣ ਬ- ਜਿਹੜੀ ਖੇਤਾਂ 'ਚ ਕਣਕ ਖੜੀ ਹੈ, ਉਹ ਬਹੁਤ ਅੱਗ- ਕਈ ਥਾਈਂ ਅੱਗ ਹੀ ਲੱਗ ਗਈ, ਬਹੁਤ ਬੁਰਾ ਮੰਦਾ ਹਾਲ ਆ ਵਿਚਾਰਿਆਂ ਦਾ, ਕੀ ਕਰਨ, ਗੜੇ ਪਾ ਕੇ ਕਈ ਥਾਈਂ ਬਹੁਤ ਮੁਸ਼ਕਲ ਹੋਇਆ ਪਿਆ ਜ਼ਿਮੀਂਦਾਰ ਦਾ ਤਾਂ। ਦੇਖੋ ਹੁਣ ਕੀ ਬਣਦਾ, ਪਰਮਾਤਮਾ ਦੇ ਹੱਥ ਹੈ ਜੀ। ਸਰ ਕੋਈ ਸਰਕਾਰ ਤਾਂ ਕੋਈ ਨਹੀਂ ਸਾਥ ਦਿੰਦੀ ਜੀ।
ਹਾਂ, ਜਿਵੇਂ ਇੱਥੇ ਤਰਪਾਲ ਵਗੈਰਾ ਦਾ ਪ੍ਰਬੰਧ ਹੈਗਾ ਪੂਰਾ?
ਹਾਂ, ਤਰਪਾਲਾਂ ਢੱਕੀ ਪਈ ਹੈ ਕਣਕ। ਹਾਂਜੀ।
ਔਰ ਜਿਵੇਂ ਆਪਾਂ ਗੱਲ ਕਰ ਲਈਏ ਵੀ ਜਿਹੜੀ ਸਾਰੇ ਕਿਸਾਨ ਨੇ ਵਿਉਂਤਬੰਦੀ ਵੀ ਹੈਗੀ ਕਣਕ ਦੀ ਫਸਲ ਦੋ ਹਜ਼ਾਰ ਲੱਗ ਲਓ ਨੇ ਕਰਨੀ ਹੁੰਦੀ ਹੈ।
ਹਾਂਜੀ।
ਤੇ ਜੇ ਹੁਣ ਰੱਬ ਮੀਂਹ ਪਾ ਜਾਂਦਾ, ਬਾਰਿਸ਼ ਹੋ ਜਾਂਦੀ ਹੈ।
ਬਹੁਤ ਨੁਕਸਾਨ ਹੋ ਜੀ, ਬਹੁਤ ਨੁਕਸਾਨ ਹੋ ਜੀ, ਮੀਂਹ ਪਾਤਾ ਰੱਬ ਨੇ। ਫਸਲ ਇਹ ਇਹ ਕਣਕ ਵੱਢੀ ਪਈ ਹੈ, ਤਰ ਜਾਏਗੀ ਸਾਰੀ ਤੇ ਮੀਂਹ ਨਾਲ। ਇਹ ਨੁਕਸਾਨ ਹੀ ਨੁਕਸਾਨ ਹੈ ਜ਼ਿਮੀਂਦਾਰ ਦਾ ਤਾਂ ਜੀ। ਬਹੁਤ ਬੁਰਾ ਹਾਲ ਹੈ।
ਹੁਣ ਕਣੀਆਂ ਵੀ ਡਿੱਗੀ ਜਾਂਦੀਆਂ।
ਕਣੀਆਂ ਡਿੱਗ ਜਾਂਦੀਆਂ, ਹਾਂਜੀ, ਮੀਂਹ ਪਈ ਜਾਂਦਾ ਹੈ। ਹੁਣ ਟੱਕੀਆਂ ਤਾਂ ਪਈਆਂ ਕਣਕਾਂ ਖਰਾ, ਪਰ ਹੈ ਬੁਰਾ ਹਾਲ। ਇਹ ਕੀ ਪਤਾ ਪਰਮਾਤਮਾ ਦੇ ਹੱਥ ਹੈ ਕਿੰਨਾ ਕੁ ਮੀਂਹ ਪਾਵੇ।
ਕੀ ਨਾਮ ਹੈ ਬਾਪੂ ਜੀ?
ਮੇਜਰ ਸਿੰਘ ਹੈ ਜੀ।
ਕਿਵੇਂ ਲੱਗਦਾ ਹੁਣ ਕਣੀਆਂ ਵੀ ਡਿੱਗੀ ਜਾਂਦੀਆਂ ਤੇ ਫਸਲ ਲੈ ਕੇ ਆਏ ਹੋ?
ਪਰ ਰੱਬ ਤੋਂ ਡਰ ਹੀ ਲੱਗੀ ਜਾਂਦਾ ਜੀ, ਰੱਬ ਤੋਂ ਡਰ ਲੱਗੀ ਜਾਂਦਾ। ਹਜੇ ਖੜੀ ਤੇ ਕਣੀਆਂ ਪੈ ਜਾਣ ਤਾਂ ਗੱਲ ਕੁਝ ਹੋਰ ਹੈ, ਜੇ ਢੇਰੀਆਂ ਤੇ ਕਣੀਆਂ ਪੈ ਜਾਣ ਤਾਂ ਫਿਰ ਤਾਂ ਜਮਾਂ ਹੀ ਮੁਸ਼ਕਲ ਹੋ ਜਾਂਦਾ। ਘਰੇ ਵੀ ਰੱਖਣੀਆਂ ਕੋਈ ਖਾਣ ਨੂੰ ਚਾਰ ਬੋਰੀਆਂ, ਤੇ ਬਸ ਔਖਾ ਹੀ ਆ ਕੰਮ।
ਹੁਣ ਕੋਰੋ ਰੱਬ ਵੀ ਲਸਕੀ ਜਾਂਦਾ ਤੇ ਢੱਕੀ ਵੀ ਬੈਠੇ ਹੁੰਦੇ, ਫਿਰ ਜਿਹੜਾ ਜਿਹੜੇ ਸਾਰੇ ਖੁਆਬ ਬੱਚਿਆਂ ਦੇ ਇਸ ਕਣਕ ਨਾਲ ਹੀ ਕਰਨੇ ਪਏ ਕਿ ਫਸਲ ਵੇਚ ਕੇ।
ਹਾਂ ਹਾਂ। ਸਾਰਾ ਹਿੰਦੁਸਤਾਨ ਹੀ ਕਣਕ ਤੇ ਜਿਉਂਦਾ, ਸਾਰਾ ਹਿੰਦੁਸਤਾਨ ਹੀ ਕਣਕ ਤੇ ਜਿਉਂਦਾ। ਹਜੇ ਹੋਰਾਂ ਚੀਜ਼ਾਂ ਦਾ ਤਾਂ ਡੰਗ ਲੈ ਜਾਂਦਾ, ਇਹਦੇ ਬਗੈਰ ਤਾਂ ਜਮਾਂ ਹੀ ਨਹੀਂ ਸਰਦਾ, ਇਹਦੇ ਬਗੈਰ ਬਿਲਕੁਲ ਵੀ ਨਹੀਂ ਸਰਦਾ ਇਹ। ਹੁਣ ਕਰੀਏ ਕੀ, ਪਰ ਉਹਦਾ ਹੁਕਮ ਮੰਨਣਾ ਪੈਣਾ, ਜਿਹੜਾ ਕਰੂਗਾ ਠੀਕ ਹੈ, ਚੱਲਾਂਗੇ। ਦਿਲ ਬਹੁਤ ਡੋਲਦਾ।
ਪੂਰੇ ਵੀ ਸੱਚੇ ਪਾਤਸ਼ਾਹ ਚਾਰ ਦਿਨ ਕੱਢ ਦੇ ਤੇ ਬਹੁਤ ਦੁ- ਅਹ ਸਾਡੇ ਦਿਲ ਪਹੁੰਚ ਦੁੱਖ।
ਬਾਪੂ ਜੀ, ਫਿਰ ਰੱਬ ਲਸਕੀ ਜਾਂਦਾ ਤੇ ਫਿਰ ਕਿਸਾਨ ਦਾ ਦਿਲ ਕਿਵੇਂ ਕਰਦਾ?
ਹਾਂਜੀ, ਜਮਾ ਹੀ ਬਸ ਨਿਕਲਦਾ ਹੀ ਅੰਦਰੋਂ ਬਾਹਰ ਨਿਕਲਦਾ ਬਸ ਦਿਲ।
ਜਿਵੇਂ ਅਹ, ਹਨੇਰੀ ਵੀ ਚੱਲੀ ਜਾਂਦੀ ਹੈ, ਰੱਬ ਵੀ ਲਸਕੀ ਜਾਂਦਾ, ਫਿਰ ਰੋਟੀ ਖਾ ਲਈ?
ਹਾਂਜੀ ਹਾਂਜੀ ਮੈਂ ਰੋਟੀ ਖਾਣੀ ਹੈ।
ਅੱਛਾ ਅੱਛਾ, ਜੀ ਤਾਂ ਕਰਦਾ ਰੋਟੀ ਖਾਣ ਨੂੰ?
ਹਾਂਜੀ, ਰੋਟੀ ਖਾਣ ਨੂੰ ਜੀ ਨਹੀਂ ਕਰਦਾ ਜੀ, ਨਾ ਪਾਣੀ ਪੀਣ ਨੂੰ ਜੀ ਨਹੀਂ ਕਰਦਾ, ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਠੀਕ ਹੈ ਜੀ।
ਰੱਬ ਲਸਕਦੇ ਨੂੰ ਦੇਖ ਕੇ।
ਹਾਂ ਹਾਂ ਹਾਂ, ਇਹ ਬਹੁਤ
ਅਹ ਜਿਹੜੀ ਖੇਤਾਂ ਦੇ ਵਿੱਚ ਫਸਲ ਖੜੀ ਆ, ਉਹਨੂੰ ਵੀ ਕਿਵੇਂ ਦੇਖਦੇ ਹੋ?
ਉਹ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਹੁਣ ਸਾਡੀਆਂ ਦੋ ਟਰਾਲੀਆਂ ਭਰੀਆਂ ਖੜੀਆਂ ਖੇਤੀ, ਉਹ ਹੁਣ ਢੱਕਾਂਗੇ, ਘਰੇ ਖਿਲਾ ਲਾਂਗੇ, ਇੱਥੇ ਲਿਆਉਂਦੇ ਜੀ।
ਹੁਣ ਇੱਥੇ ਫਿਰ ਪੱਲੀਆਂ ਵਗੈਰਾ ਪਾ ਦਿੱਤੀਆਂ ਕਣਕ ਤੇ?
ਹਾਂ, ਪੱਲੀਆਂ, ਹਾਂ ਹਾਂ, ਕਣਕ ਦੇ ਪੱਲੀ ਪਈਆਂ ਤੇ ਪਾ ਦਿੱਤੀ।
ਜਿਹੜੀ ਆਉਣ ਵਾਲੀ ਫਸਲ ਦੀ ਵਿਉਂਤਬੰਦੀ ਇੱਥੇ ਕਰਨੀ ਹੁੰਦੀ ਹੈ, ਜੇ ਨੁਕਸਾਨ ਹੋ ਗਿਆ ਤਾਂ ਫਿਰ ਕਿਵੇਂ ਲੱਗਦਾ ਜੀ?
ਇਹ ਬਹੁਤ ਔਖਾ ਹੈ।
ਬਹੁਤ ਸਾਰੇ ਕਿਸਾਨ ਨੂੰ ਅਹ ਕਿਵੇਂ ਕਮੈਂਟ ਕਰਦੇ ਆ, ਕੋਈ ਕਿਸ ਤਰ੍ਹਾਂ ਕਮੈਂਟ ਕਰਦੇ ਹੋ, ਕਿਵੇਂ ਦੇਖਿਆ ਉਹਨਾਂ ਲੋਕਾਂ ਨੂੰ?
ਇੰਨਾ ਤਾਂ ਆਪਾਂ ਅਨਪੜ੍ਹ ਬੰਦੇ ਹਾਂ, ਇੰਨਾ ਕੋਈ ਆਪਾਂ ਨੂੰ ਨਹੀਂ ਪਤਾ ਜੀ।
ਹਾਂਜੀ ਵੀਰ ਜੀ, ਕੀ ਨਾਮ ਆ ਤੇ
ਮੈਂ ਆਪਣਾ ਨਾਮ ਹਰਪਾਲ ਸਿੰਘ, ਪਿੰਡ ਜੱਸੀ ਪੋ ਵਾਲੀ, ਜ਼ਿਲ੍ਹਾ ਬਠਿੰਡਾ।
ਫਸਲ ਲੈ ਕੇ ਆਏ ਹੋ ਮੰਡੀ?
ਕ- ਕਣਕ ਦੀ ਫਸਲ ਲੈ ਕੇ ਮੰਡੀ ਦੇ ਵਿੱਚ ਪਹੁੰਚ ਗਏ ਹਾਂ। ਕੁਛ ਫਸਲ ਹਾਲੇ ਜ਼ਿਮੀਂਦਾਰਾਂ ਦੀ ਬਹੁਤ ਜ਼ਿਆਦਾ ਕੱਟਣ ਵਾਲੀ ਪਈ ਹੈ, ਜੋ ਕਿ ਕੁਦਰਤ ਦੀ ਮਾਰ ਪੈ ਰਹੀ ਹੈ। ਅੱਜ ਕੱਲ੍ਹ ਹੁਣ ਬਰਸਾਤ ਦਾ ਮੌਸਮ ਚੱਲ ਗਿਆ, ਹਰੇਕ ਆਪੋ ਆਪਣੀ ਢੇਰੀ ਦਾ ਇੰਤਜ਼ਾਮ ਕਰ ਰਿਹਾ, ਹਰੇਕ ਆਪਦੀ ਢੇਰੀ ਨੂੰ ਤਰਪਾਲਾਂ ਨਾਲ ਢੱਕ ਰਿਹਾ ਹੈ। ਜ਼ਿਆਦਾ ਦਿੱਕਤ ਲੇਬਰ ਦੀ ਕਮੀ ਦੇ ਕਾਰਨ ਆ ਰਹੀ ਹੈ। ਨਹੀਂ ਜੇ ਲੇਬਰ ਦੀ ਕਮੀ ਨਾ ਹੋਵੇ ਤਾਂ ਜ਼ਿਮੀਂਦਾਰ ਨਾਲ ਦੀ ਨਾਲ ਸੌਖਾ ਹੋ ਜਾਂਦਾ। ਲੇਬਰ ਦੀ ਘਾਟ ਕਾਰਨ ਜ਼ਿਮੀਂਦਾਰ ਨੂੰ ਸਮਾਂ ਲੱਗਦਾ। ਜਿਹੜੀ ਕੁਦਰਤੀ ਮਾਰ ਹੈ, ਇਹ ਜ਼ਿਮੀਂਦਾਰ 'ਤੇ ਬਹੁਤ ਕਰੋਪੀ ਦੀ ਮਾਰ ਹੈ। ਰੱਬ ਦਾ ਗੱਜਣਾ ਲਸ਼ਕਣਾ ਬਹੁਤ ਭੈੜੀ ਮਾਰ ਹੈ।
ਜਿਵੇਂ ਕਿ ਹੁਣ ਰੱਬ ਲ- ਅਹ ਲਸ਼ਕੀ ਵੀ ਜਾਂਦਾ, ਤੇਜ਼ ਹਵਾ ਚੱਲ ਰਹੀ ਹੈ, ਫਿਰ ਕਿਸਾਨ ਦਾ ਜਿਹੜਾ ਦਿਲ ਕਿਸ ਤਰ੍ਹਾਂ ਕਰ ਰਿਹਾ ਹੈ?
ਕਿਸਾਨ ਕਿਸਾਨ ਦੇ ਜੀ ਰੋਟੀ ਨਹੀਂ ਟੱਪ ਰਹੀ ਇਸ ਟਾਈਮ। ਕਿਸਾਨ ਦਾ ਦਿਲ ਕੀ, ਕਿਸਾਨ ਦੀ ਰੋਟੀ ਵੀ ਆਹ ਵੇਖੋ ਝੋਲੇ 'ਚ ਪੜੀ ਹੈ, ਜਿਹੜੀ ਇਹ ਰੋਟੀ ਆਹ ਪਈ ਹੈ। ਇਸ ਨੂੰ ਕਿਸਾਨ ਹੁਣ ਜਿੰਨਾ ਚਿਰ ਇਹ ਆਪਦੀ ਢੇਰੀ ਦਾ ਇੰਤਜ਼ਾਮ ਨਹੀਂ ਕਰ ਰਿਹਾ, ਉਨਾ ਚਿਰ ਢੇ ਇਸ ਨੂੰ ਖਾ ਵੀ ਨਹੀਂ ਰਿਹਾ। ਜੇ ਖਾਊਗਾ, ਉਹ ਟੱਪ ਵੀ ਨਹੀਂ ਰਹੀ। ਜਿੰਨਾ ਚਿਰ ਉਸ ਦੀ ਫਸਲ ਦੇ ਜਿਹੜਾ ਕੋਈ ਲੈਣਾ ਦੇਣਾ ਹੁੰਦਾ, ਉਹ ਆਪਦਾ ਨੇਪਰੇ ਨਹੀਂ ਲੱਗਦਾ। ਉਸਨੇ ਅੱਗੇ ਵੀ ਫਸਲ ਦੀ ਵਿਉਂਤਬੰਦੀ ਬਣਾਉਣੀ ਹੈ, ਇਸੇ ਫਸਲ 'ਤੇ ਹੀ ਨਿਰਭਰ ਹੈ। ਕਿਸਾਨ ਨੂੰ ਤਾਂ ਚਾਰ ਚੁਫੇਰੇ ਮਾਰ ਪੈਂਦੀ ਹੈ ਜੀ, ਤੇ ਕਿਸਾਨ ਜਾਵੇ ਤਾਂ ਜਾਵੇ ਕਿੱਧਰ ਨੂੰ ਜਾਵੇ? ਜੇ ਕੁਦਰਤ ਦੀ ਕਰੋਪੀ ਨਾ ਹੋਵੇ ਕਿਸਾਨ 'ਤੇ, ਤਾਂ ਕਿਸਾਨ ਨਾਲ ਦਾ ਕੌਣ ਅੰਨਦਾਤਾ ਬਣ ਸਕਦਾ?
ਜੀ, ਕੀ ਨਾਮ ਆ ਤੁਹਾਡਾ?
ਨਛੱਤਰ ਸਿੰਘ।
ਕਿਹੜਾ ਪਿੰਡ ਆ?
ਗੁਲਾਬਗੜ੍ਹ।
ਫਸਲ ਲੈ ਕੇ ਆਏ ਹੋ, ਫਿਰ ਉੱਪਰੋਂ ਰੱਬ ਵੀ ਭਰਾਊ ਹੋਇਆ ਪਿਆ, ਕਿਵੇਂ ਲੱਗਦਾ?
ਹਾਂ, ਤੇ ਉਹ ਰੱਬ ਤੋਂ ਡਰਦੇ ਆ ਵੀ ਹਟ ਜਾ ਵੀ ਨਾ ਆਪਾਂ ਵਿਕ ਜਾਣ ਦੇ। ਹਾਂ, ਉਹ ਠੀਕ ਆ, ਤੰਗ ਹੀ ਆ ਜਦੋਂ ਮੰਡੀ 'ਚ ਬੈਠੇ ਭਿੱਜ ਗਏ, ਭੱਜਿਆ ਵੀ ਨਹੀਂ ਜਾਣਾ।
ਆ ਹੋਰ ਵੀ ਜਿਵੇਂ ਫਸਲ ਵੀ ਰੱਖੀ ਹੋਈ ਹੈ ਸਾਰੀ ਹਨਾ, ਡਰ ਲੱਗਦਾ।
ਹਾਂ, ਨਹੀਂ ਠੀਕ ਹੈ, ਆ ਬੱਲੇ ਬੁੱਲੇ ਸਾਰੀਆਂ ਢਿੱਗ ਜਾਂਦੇ ਨੇ।
ਟੱਕੀ ਜਾਂਦੇ ਫਿਰ ਹੁਣ ਪੱਲਿਆਂ ਨਾਲ।
ਹਾਂ, ਠੀਕ ਹੈ ਉਹ।
ਬਾਈ ਜੀ।
ਅ- ਮੰਡੀ ਦੇ ਵਿੱਚ ਆਏ ਹੋ ਫਸਲ ਲੈ ਕੇ, ਕਿਸ ਤਰ੍ਹਾਂ ਲੱਗ ਰਿਹਾ ਜਿਵੇਂ ਉੱਪਰੋਂ ਰੱਬ ਵੀ ਭਰਾਊ ਹੋਇਆ ਖੜਾ?
ਰੱਬ ਵੀ ਭਰਾਊ ਹੋਇਆ ਖੜਾ, ਲਸ਼ਕੀ ਜਾਂਦਾ ਜੀ, ਡਰ ਲੱਗੀ ਜਾਂਦਾ ਜੀ।
ਕਦੋਂ ਦੇ ਆਏ ਹੋਏ ਹੋ?
ਆਏ ਪਰਸੋਂ ਦੇ।
ਜਿਹੜੀ ਖੇਤਾਂ ਦੇ ਵਿੱਚ ਵੀ ਫਸਲ ਖੜੀ ਹੈ, ਕਿਸਾਨ ਨੂੰ ਕਿੱਦਾਂ ਲੱਗਦਾ ਫਿਰ ਵੀ ਇਹ?
ਉਹ ਤਾਂ ਹੁਣ ਜੀ ਲੱਗਦਾ ਹੀ ਹੈ, ਜੇ ਮੀਂਹ ਪੈ ਗਿਆ ਤਾਂ ਵੱਢੀ ਨਹੀਂ ਹੈ ਜੀ,
ਜਿਵੇਂ ਜੀ
ਕਮੈਨ ਨਹੀਂ ਤੁਰਨੀ ਉਹਦੇ ਵਿੱਚ।
ਜਿਵੇਂ ਹੁਣ ਮੰਡੀ ਦੇ ਵਿੱਚ ਫਿਰ ਵੀ ਰੱਬ ਕਿੰਨੀ ਹਨੇਰੀ ਹਵਾ ਚੱਲੀ ਜਾਂਦੀ ਆ।
ਹਾਂ ਜੀ, ਹਾਂ ਜੀ। ਜਿਹੜਾ ਝਾੜ ਲਾਇਆ ਸੀ ਉਹਦੇ ਉੱਤੇ ਵੀ, ਢੇਰੀਆਂ ਦੇ ਉਹਦੇ ਉੱਤੇ ਵੀ ਚੜਾਤਾ ਐਡਾ ਐਡਾ ਆ ਜਿਹੜਾ ਸੜਕਾਂ ਤੇ ਪਿਆ।
ਅੱਛਾ ਅੱਛਾ, ਕਿਸ ਤਰ੍ਹਾਂ ਫਿਰ ਦਿਲ ਕਰਦਾ ਵੀ ਰੱਬ ਮੀਂਹ ਨਾ ਪਾਏ ਤਾਂ?
ਦਿਲ ਦਿਲ ਤਾਂ ਹੁਣ ਘਬਰਾਉਂਦਾ ਹੀ ਹੈ ਜੀ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar News।